ਤਸਵੀਰਾਂ ਅੰਮ੍ਰਿਤਸਰ ਦੇ ਨੇ, ਜਿੱਥੇ ਅੰਮ੍ਰਿਤਸਰ ਦੇ ਡੈਮਗਜ਼ ਵਿੱਚ ਦੇਰ ਰਾਤ ਬਾਰਿਸ਼ ਦੇ ਕਾਰਨ ਇੱਕ ਛੱਤ ਡਿੱਗ ਪਈ ਹੈ। ਪਰਿਵਾਰਕ ਮੈਂਬਰਾਂ ਮੁਤਾਬਿਕ ਰਾਤ ਦੀ ਬਾਰਿਸ਼ ਹੋ ਰਹੀ ਸੀ, ਸਵੇਰੇ ਪੰਜ ਵਜੇ ਦੇ ਕਰੀਬ ਘਰ ਦੀ ਛੱਤ ਡਿੱਗ ਗਈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਉਹਨਾਂ ਦੇ ਘਰ ਦਾ ਸਾਰਾ ਸਮਾਨ ਥੱਲੇ ਦੱਬ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਸੀ ਕਿ ਸਾਡਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਉਸ ਸਵੇਰੇ ਪੰਜ ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ। ਛੱਤ ਲੈਂਟਰ ਹੈਗਾ ਸੀ, ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ।
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ ਹੈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ ਬੈੱਡ ਬੁੱਡ ਦਾ ਵੀ।
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ।
ਤੇ ਕੋਈ ਆਪਣਾ ਅਮ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ? ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ ਪੰਜ ਵਜੇ ਡਿੱਗੀ ਹੈ। ਮੀਂਹ ਆਇਆ ਤੇ ਸਾਨੂੰ ਪਤਾ ਲੱਗਾ ਸੀ, ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ, ਸੁੱਤੇ ਪਏ ਆਵਾਜ਼ ਆਏ ਆ ਤੇ ਉੱਠ ਕੇ ਅਸੀਂ ਆ ਗਏ ਆ।
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ। ਤੇ ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਆ ਕੇ ਕਿ
ਕੋਈ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ, ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਪ- ਆਪਣਾ ਸ-
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜੀ ਬਹੁਤੀ ਮਦਦ ਕਰਵਾ
ਹੈਲ
ਤੇ ਬਾਲਿਆ ਛੱਤ ਸੀ?
ਦਿਓ। ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ।
ਹਾਲਤ।